ਲੈ ਵੀ ਮਿੱਤਰੋ, ਆਹ ਰੋਡ ਨਿਗਾਹ ਮਾਰੋ ਨਾ, ਇਹਨੂੰ ਕੌਣ ਨਹੀਂ ਜਾਣਦਾ। ਇਹ ਆ ਬਾਈ ਜੀ ਭਾਰਤਮਾਲਾ ਰੋਡ, ਦੇਖ ਸਕਦੇ ਹੋ ਨਾ। ਇਹ ਜਿਹਦੇ ਵੀ ਖੇਤ ਦੇ ਵਿੱਚ ਦੀ ਲੰਘ ਗਿਆ, ਕਹਿੰਦੇ ਨੇ ਵੀ ਉਹਨੂੰ ਕਰੋੜਪਤੀ ਬਣਾਤਾ। ਦੇਖ ਸਕਦੇ ਹੋ ਨਾ, ਇਹ ਲਗਭਗ ਹੈਗਾਗਾ ਵੀਹ ਬੂ ਫੁੱਟ ਉੱਚਾ। ਠੀਕ ਹੈ ਜੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਬਾਈ ਜੀ ਕਿੰਨੀ ਪੰਜਾਬ ਦੀ ਮਿੱਟੀ ਖਾ ਗਿਆ ਇਹ। ਕਹਿੰਦੇ ਵੀ ਜਿਹਦੇ ਖੇਤ ਵੀ ਦੀ ਲੰਘ ਗਿਆ ਉਹਨੂੰ ਕਰੋੜਪਤੀ ਬਣਾ ਗਿਆ। ਕਿੰਨੀ ਕੁ ਸੱਚਾਈ ਆ ਬਾਈ ਜੀ, ਕਮੈਂਟ ਕਰਕੇ ਜਰੂਰ ਦੱਸੋ। ਤੇ ਸ- ਤੁਹਾਨੂੰ ਦਿਖਾਉਣੇ ਆ ਵੀ ਇਹ ਰੋਡ ਉੱਪਰੋਂ ਕਿੱਦਾਂ ਦਾ ਨਾ। ਬਹੁਤ ਵੀਰਾਂ ਨੇ ਦੇਖਿਆ ਹੋਊਗਾ, ਇਹ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਨਹੀਂ ਦੇਖਿਆ। ਚਲੋ ਬਾਈ ਚੜ੍ਹ ਦਿਆਂਗੇ ਉੱਪਰ, ਔਖਾ ਬਹੁਤ ਆ ਚੜ੍ਹਨਾ ਦੇ ਉੱਤੇ, ਖਤਰਾ ਵੀ ਹੈ ਡਿੱਗਣ ਦਾ। ਇਹ ਦਿਖਾਵਾਂਗੇ ਤੁਹਾਨੂੰ ਉੱਤੋਂ ਕਿੱਦਾਂ ਦਾ ਇਹ। ਇਹ ਲੈ ਬਈ ਮਿੱਤਰੋ, ਦੇਖ ਸਕਦੇ ਹੋ ਨਾ, ਬਾਹਰਲੇ ਦੇਸ਼ ਵਾਲੀ ਫੀਲਿੰਗ ਆਊ ਬਾਈ ਜਿਹੜਾ ਇਹਦੇ ਉੱਪਰ ਚੜ ਗਿਆ। ਬਾਕੀ ਤੁਹਾਨੂੰ ਦਿਖਾਉਣਾ ਵੀ ਹੈ ਕੀ ਕੀ ਹੈ ਨਾ, ਫੈਸਿਲਿਟੀਆਂ ਕੀ ਕੀ ਦੇ ਦੇ ਰਹੇ ਨੇ ਉੱਪਰ ਫਿਲਹਾਲ। ਦੇਖ ਸਕਦੇ ਹੋ ਨਾ, ਆਪਾਂ ਐਡੀ ਉੱਚੇ ਚੜਿਆਂਗੇ। ਰੋਡ ਦੇਖੋ ਪਹਿਲਾਂ ਤਾਂ, ਲਗਭਗ ਬਾਈ ਜੀ ਰੈਡੀ ਆ ਇਹ। ਥੋੜਾ ਥੋੜਾ ਕਿਤੋਂ ਕਿਤੋਂ ਰਹਿੰਦਾ, ਜਿਵੇਂ ਇਧਰੋਂ ਹਜੇ ਬਣੀ ਜਾਂਦਾਗਾ। ਹਾਂ, ਦੇਖ ਸਕਦੇ ਹੋ ਲਗਭਗ ਹੋਊਗਾ ਮੈਨੂੰ ਲੱਗਦਾ ਪੰਜਾਹ ਫੁੱਟ ਹੋਊ ਨਾ ਇਹ। ਹਾਂ, ਇਹ ਵੀ ਦੇਖ ਸਕਦੇ ਹੋ ਨਾ, ਉੱਪਰ ਦਰਖਤ ਵੀ ਲਾਏ ਨੇ ਇਹਨਾਂ ਨੇ, ਦਰਖਤ ਵੀ ਲਾਏ ਨੇ ਤੇ ਪਾਣੀ ਵਾਸਤੇ ਸਿਸਟਮ ਦੇਖ ਸਕਦੇ ਹੋ ਹਨਾ, ਐਦਾਂ ਕਰਕੇ ਨਾ ਪਾਣੀ ਆਉਂਦਾ, ਸਾਰੇ ਪਾਈਪਾਂ ਦੇ ਵਿੱਚ ਦੀ ਪਾਣੀ ਆਉਂਦਾ ਹੈਗਾ। ਬੜਾ ਬਾਈ ਜੀ ਜੁਗਾੜ ਲਾਇਆ ਨਾ ਵੀ ਪ- ਪੌਦੇ ਹੋ ਜਾਣ।
ਪਤਾ ਲੱਗਦਾ ਕੌਣ ਕਹਿੰਦਾ ਪੰਜਾਬ ਚੜਾਈ ਚ ਨਹੀਂ ਹੈਗਾ।
ਹਾਂ, ਦੇਖ ਸਕਦੇ ਹੋ ਬਾਈ ਜੀ, ਵਿਚਾਲੇ ਇੰਨੀ ਥਾਂ ਰੱਖਤੀ ਇਹਨਾਂ ਨੇ, ਇਹ ਤੋਂ ਦੁੱਗਣੀ ਦੁੱਗਣੀ ਤਿੱਗਣੀ ਹੈਗੀ ਆ ਰੋਡ ਤੋਂ।
ਆਹ ਦੇਖੋ, ਹਾਂ,
ਤੇ ਇਹਦੇ ਵਿੱਚ ਨਾ ਦੇਖ ਸਕਦੇ ਹੋ ਕਿੰਨੇ ਦਰਖਤ ਲਾਏ ਨੇ।
ਬਾਕੀ ਉਹ ਤੇ ਲਾਈਟਾਂ ਲੱਗਣਗੀਆਂ।
ਜਿੱਡਾ ਰੋਡ ਆ ਬਾਈ ਜੀ ਓਡਾ ਹੀ ਜਾਣੀ ਕਿ ਇਹਨਾਂ ਨੇ ਦਰਖਤ ਲਾਤੇ ਉਹਨੇ। ਦੇਖ ਸਕਦੇ ਹੋ ਨਾ ਧੁਰ ਤੱਕ ਜਿੱਥੋਂ ਆ ਰਿਹਾ ਹੈਗਾ। ਦਰਖਤ ਕਿਹੜੇ ਕਿਹੜੇ ਨੇ ਬਾਅਦ ਚ ਪਤਾ ਲੱਗੂਗਾ। ਹਾਂ, ਦੇਖ ਸਕਦੇ ਹੋ, ਪਰਲੇ ਪਾਸੇ ਵੀ ਚੱਲਦੇ ਆਂਗੇ, ਆਪਾਂ ਤੁਹਾਨੂੰ ਦਿਖਾਉਣੇ ਆਗੇ। ਇਹ ਵੀ ਦੇਖ ਸਕਦੇ ਹੋ, ਇੰਨਾ ਚੌੜਾ ਰੋਡ ਆ ਇਹ, ਚੈੱਕ ਕਰੋ। ਲਾਈਟਾਂ ਵੀ ਲੱਗ ਚੁੱਕੀਆਂ ਨੇ, ਦੇਖਦੇ ਆ ਵੀ ਇਹਨੂੰ ਕਿੱਦੇ ਸਟਾਰਟ ਕਰਦੇ ਨੇ ਨਾ। ਦੇਖੋ ਬਾਈ, ਪਰਲੇ ਸਾਈਡ ਵੀ ਦਿਖਾਉਣਾ ਤੁਹਾਨੂੰ। ਉਹ ਵੱਡਾ ਰੋਡ ਆ ਬਾਈ, ਉਹ ਤੱਕ ਮਿੱਤਰੋ ਸੱਪ ਵਾਂਗੂ ਮੇਲਦਾ ਜਾਂਦਾ ਰੋਡ। ਲੈ ਵੀ ਦੇਖੋ, ਦੂਜੇ ਸਿਰੇ ਤੇ ਆ ਗਏ, ਦੇਖ ਸਕਦੇ ਹੋ ਵੀ ਕਿਵੇਂ ਜਾਂਦਾ ਰੋਡ ਆ। ਉਹ ਦੇਖ ਸਕਦਾ ਇੱਥੋਂ ਐ ਗਿਆ ਰੋਡ, ਐ ਰੋ ਮੇਲਦਾ ਜਾਂਦਾ ਰੋਡ ਜਮਾ। ਚੈੱਕ ਕਰੋ ਬਾਈ।
ਕਿੰਨਾ ਕਿੰਨਾ ਦੀ ਜ਼ਮੀਨ ਬਈ ਇਹ ਰੋਡ 'ਚ ਆਈ ਹੈਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਪੈਸੇ ਪੂਸੇ ਮਿਲੇ ਆ ਵੀ ਜਾਂ ਫਿਰ ਗੱਲਾਂ ਹੀ ਨੇ, ਇਹ ਵੀ ਦੱਸੋ ਬਾਈ ਜੀ, ਹਨਾ। ਚੈੱਕ ਕਰੋ ਬਾਈ ਜੀ। ਤੇ ਆਪਾਂ ਧੂਰੀ ਦੇ ਕੋਲੇ ਖੜਿਆਂਗੇ ਲਾਂਗਰੇ ਦੀ, ਮੈਂ ਚਲੋ ਤੁਹਾਨੂੰ ਦਿਖਾ ਦਈਏ ਵੀ ਰੋਡ ਦੀ ਉੱਪਰੋਂ ਕੰਡੀਸ਼ਨ ਕੀ ਹੈ ਨਾ।
ਵੇਟ ਮੈਡਮ,
ਲੈ ਵੀ ਦੇਖ ਦਿਆਂਗੇ, ਉਹ ਸਾਹਮਣੇ ਨਾ ਇੱਕ ਬੋਰਡ ਲੱਗਿਆ ਹੋਇਆ ਹੈਗਾ, ਚੱਲ ਦਿਆਂਗੇ ਉੱਥੇ ਤੁਰ ਕੇ ਥੋੜਾ ਜਿਹਾ ਵੀ ਕਿਹੜਾ ਸ਼ਹਿਰ ਆ, ਕਿਹੜੇ ਸ਼ਹਿਰ ਦੇ ਵਿਧੀ ਲੰਘੂ, ਦਿੱਲੀ ਵਿਧੀ।
ਆਹ ਦੇਖੋ, ਕਾਰ ਦੀ ਹੈਗੀ ਆ ਜੀ ਅੱਸੀ, ਤੇ ਜਿਹੜੀ ਉਹ ਆਪਣਾ ਟਰੱਕ ਆ ਨਾ, ਕਾਰ ਦੀ ਇੱਕ ਸੌ ਵੀਹ ਹੈਗੀ, ਟਰੱਕ ਦੀ ਅੱਸੀ ਹੈ।
ਹੂੰ ਟਰੱਕ ਦੀ ਅੱਸੀ। ਹਾਂ, ਇਹ ਵੀ ਉਹ ਦੇਖ ਦਿਆਂਗੇ ਉੱਪਰੋਂ ਨਾ। ਦੇਖ ਸਕਦੇ ਹੋ ਬਾਈ ਜੀ, ਇਹ ਦਿੱਲੀ ਅੰਬਾਲਾ ਹੋ ਕੇ ਜਾਊਗਾ ਇਹ।
ਮਤਲਬ ਕਿ
ਨੇੜੇ ਜਾ ਕੇ ਦਿਖਾਉਣਾ ਤੁਹਾਨੂੰ, ਆਜੋ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਨਾ, ਦਿੱਲੀ ਇੱਥੋਂ ਦੋ ਸੌ ਸੱਤਰ ਕਿਲੋਮੀਟਰ ਰਹਿ ਗਿਆ ਤੇ ਅੰਬਾਲਾ ਰਹਿ ਗਿਆ ਇੱਕ ਸੌ ਪਚਵੰਜਾ। ਚੈੱਕ ਕਰੋ ਬਾਈ ਹਨਾ, ਜਾ ਕਿ ਸਿੱਧੀ ਦਿੱਲੀ ਜਾਊਗਾ। ਮੈਨੂੰ ਲੱਗਦਾ ਬੰਦਾ ਅੱਧੇ ਟਾਈਮ 'ਚ ਵਗ ਜੂ, ਕਿਉਂਕਿ ਬਾਈ ਜੀ ਸਪੀਡ ਇੱਕ ਸੌ ਵੀਹ ਦੀ ਆ, ਦੇਖ ਸਕਦੇ ਹੋ ਨਾ ਸਾਹਮਣੇ ਕਾਰ ਇੱਕ ਸੌ ਵੀਹ ਤੇ ਜਾ ਸਕਦੀ ਹੈਗੀ। ਜੇ ਜਿਹੜਾ ਬੰਦਾ ਇੱਕ ਸੌ ਵੀਹ ਤੇ ਜਾਊਗਾ ਬਾਈ, ਆਟੋਮੈਟਿਕ ਜੀ ਗੱਲ ਹੈ ਵੀ ਕਿਤੇ ਤਾਂ ਗੱਡੀ ਜਾਣੀ ਅੱਸੀ ਤੇ, ਹੈਂ, ਕਿਤੇ ਜਾਣੀ ਇੱਕ ਸੌ ਵੀਹ ਤੇ।
ਇਹ ਵੀ ਗੱਲ ਹੈਗੀ ਆ, ਇਕੱਲੀ ਇਹ ਨਹੀਂ, ਮੋਟਰਸਾਈਕਲ ਵਾਲਿਆਂ ਵਾਸਤੇ ਵੀ ਪੂਰਾ ਸੋਚਿਆ ਹੋਇਆ ਹੈਗਾ।
ਹਾਂ ਹੂੰ ਹਾਂ
ਠੀਕ ਆ, ਇਹ ਜਿਵੇਂ ਹੁਣ ਆਮ ਲਾ ਕੇ ਚੱਲੀਏ, ਅਸੀਂ ਇੱਥੋਂ ਲੈ ਕੇ ਨਾ ਆਹ ਤਿੰਨ ਕੁ ਫੁੱਟ ਦੀ ਉਹ ਹੁੰਦੀ ਹੈ ਜਗ੍ਹਾ, ਇਹ ਹੈਗੀ ਆ ਘੱਟੋ ਘੱਟ ਸੱਤ ਅੱਠ ਫੁੱਟ ਦੀ।
ਹੂੰ ਹਾਂ, ਪੂਰੀ ਕਾਰ ਜਿੰਨੀ ਆ।
ਹਾਂ, ਕਾਰ ਜਿੰਨੀ ਜਗ੍ਹਾ ਹੈਗੀ ਵੀ ਇੱਧਰ ਕਈ ਵਾਰ ਜਿਹੜੇ ਆਪਾਂ ਰਾਈਡ ਵਾਲੇ ਬੰਦੇ ਨਹੀਂ ਹੁੰਦੇ ਹੈਗੇ, ਉਹ ਤੇਜ਼ ਚਲਾਉਂਦੇ ਨੇਗੇ ਮੋਟਰਸਾਈਕਲ, ਉਹਨਾਂ ਵਾਸਤੇ।
ਹੂੰ ਹਾਂ ਹਾਂ, ਉਹਨਾਂ ਵਾਸਤੇ ਵੀ ਹੈਗੀ। ਲੈ ਵੀ ਦੇਖ ਸਕਦੇ ਨਾ, ਬਾਕੀ ਆ ਦੇਖ ਸਕਦੇ ਹੋ ਦਰਖਤ ਵੱਡੇ ਵੱਡੇ ਹੋ ਚੁੱਕੇ ਨੇ ਬਾਈ, ਪੂਰੇ ਵੱਡੇ ਹਨਾ। ਮੈਨੂੰ ਲੱਗਦਾ ਜਿੱਦ ਤੱਕ ਇਹ ਰੋਡ ਚੱਲਣਾ ਪੂਰੇ ਹਰੇ ਬਾਈ ਹੋ ਜੂ ਇਹਦੇ ਤੇ।
ਇੱਧਰੋਂ ਤਾਂ ਕਲੀਅਰ ਹੋ ਗਿਆ, ਉਧਰੋਂ ਰਹਿ ਗਿਆ ਜੀ।
ਕਲੀਅਰ ਆ। ਲੈ ਵੀ ਮਿੱਤਰੋ, ਤੁਹਾਨੂੰ ਦਿਖਾਇਆ ਗਾ ਇਹ ਭਾਰਤਮਾਲਾ ਰੋਡ ਆ, ਇਹ ਭਾਰਤਮਾਲਾ ਰੋਡ ਹੈਗਾ, ਇੱਧਰ ਦਿੱਲੀ ਨੂੰ ਜਾਊ ਇਹ, ਦਿੱਲੀ ਅੰਬਾਲਾ ਹੋ ਕੇ। ਤੇ ਕਹਿੰਦੇ ਵੀ ਜਿਹਦੇ ਘਰ ਦੇ, ਜਿਹਦੇ ਖੇਤ ਦੇ ਵਿੱਚ ਦੀ ਲੰਘ ਗਿਆ ਇਹ, ਕਹਿੰਦੇ ਕਰੋੜਪਤੀ ਬਣਾ ਗਿਆ ਕਹਿੰਦੇ ਨੇ। ਇਹ ਕਿੰਨੀ ਕੁ ਸੱਚਾਈ ਆ ਬਾਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਰੋਡ ਬਸ ਲਗਭਗ ਕੰਪਲੀਟ ਹੀ ਆ, ਮੈਨੂੰ ਲੱਗਦਾ ਮਸਾਂ ਮਸਾਂ ਇੱਕ ਸਾਲ ਆਪਾਂ ਹੋਰ ਮੰਨ ਕੇ ਚੱਲੀਏ ਨਾ, ਕਿਉਂਕਿ ਬਹੁਤ ਥਾਵਾਂ ਰਹਿੰਦੀਆਂ ਨੇ। ਤੇ
ਵਿੱਚ ਵਿੱਚੋਂ ਵਿੱਚ ਜਗ੍ਹਾ ਜਗ੍ਹਾ ਤੋਂ ਬਣ ਕੇ, ਪਰ ਇੱਧਰੋਂ ਥੋੜਾ ਜਿਹਾ ਕਲੀਅਰ ਹੋ ਚੁੱਕਿਆ ਹੈਗਾ।
ਹਾਂ, ਇਹ ਫੁੱਲਾਂ ਵਾਲੇ ਬੂਟੇ ਲਾਏ ਹੋਏ ਨੇ ਬਾਈ, ਦੇਖ ਸਕਦੇ ਹੋ। ਚਲੋ ਠੀਕ ਆ ਬਾਈ, ਤੁਹਾਨੂੰ ਦਿਖਾਉਣਾ ਸੀਗਾ ਇਹ ਰੋਡ ਵੀ ਉੱਪਰੋਂ ਕਿਸ ਤਰ੍ਹਾਂ ਦਾ ਦਿਖਦਾ ਹੈ ਨਾ ਇਹ। ਹੂੰ ਹੂੰ ਹੂੰ
ਇੱਕ ਗੱਲ ਹੋਰ ਵੀ ਤੁਹਾਨੂੰ ਮੈਂ ਹੋਰ ਦੱਸਦਾ ਜੀ, ਕਈ ਜਿਹੜੇ ਉਹ ਹੁੰਦੇ ਨੇ ਨਾ ਆਪਣੇ ਰੋਡ ਹੁੰਦੇ ਨੇ, ਉਹਨਾਂ ਦੇ ਪਾਣੀ ਨਾ ਬਾਹਰ ਨੂੰ ਢਲਵਾਂ ਕੀਤਾ ਹੁੰਦਾ।
ਹੂੰ
ਤੁਸੀਂ ਇਹਦੇ ਦੇਖ ਕੇ ਦੇਖੋ, ਦਰਖਤ ਦੀ ਸੇਫਟੀ ਵਾਸਤੇ ਬਾਅਦ ਚ ਪਾਣੀ ਇੱਥੇ ਸੇਵ ਹੋ, ਹਾਂ, ਇਹ ਤੋਂ ਬਾਅਦ ਚ ਦੋਨੇ ਪਾਸੇ ਸੇਵ ਹੋ ਜੂਗਾ ਉਰੇ, ਤੇ ਇਹ ਤੋਂ ਬਾਅਦ ਚ ਦਰਖਤ ਇਹ ਜੜਾਂ ਨੂੰ।
ਹਾਂ ਹਾਂ, ਇਹ ਅੰਦਰ ਨੂੰ ਕਰਦਾ, ਇੱਥੇ ਸੇਵ ਹੋ ਜੂਗਾ ਨਾ। ਸਹੀ ਗੱਲ ਹੈ, ਇਹਨਾਂ ਨੂੰ ਪਾਣੀ ਦੇ ਜਾ ਕਰੂਗਾ। ਚਲੋ ਬਾਈ ਠੀਕ ਆ ਜੀ।